ਹੈਲੋ ਜੀ, ਕਿੱਦਾਂ ਹੋ ਸਾਰੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਫਰੈਂਡਸ, ਇੱਥੇ ਨਾ ਆਪਾਂ ਬ੍ਰੇਕਫਾਸਟ ਕਰਦੇ ਪਏ ਸੀਗੇ, ਮੈਂ ਵੀਡੀਓ ਸ਼ੂਟ ਕਰਨ ਲੱਗੀ। ਉੱਧਰੋਂ ਆ ਗਈ sister, ਅੱਜ ਥੋੜ੍ਹੇ ਟਾਈਮ ਦੀ ਕੁਛ ਉਹਨੂੰ ਕੋਈ ਆਪਣਾ ਬੈਂਕ ਦਾ ਕੋਈ ਕੰਮ ਸੀਗਾ ਤਾਂ ਉਹ ਆ ਗਈ। ਉਸ ਤੋਂ ਬਾਅਦ ਮੈਂ ਬ੍ਰੇਕਫਾਸਟ ਅਸੀਂ ਸਾਰਿਆਂ ਨੇ ਕੀਤਾ ਅਤੇ ਇੱਥੇ ਬਿਸ਼ੂ ਦੇ ਪਾਪਾ ਰੈਡੀ ਹੋ ਗਏ ਆ, ਕਿਉਂਕਿ ਅੱਜ ਮੈਂ ਜਾਣਾ ਆਪਣੇ ਬ੍ਰਦਰ ਨੂੰ ਰੱਖੜੀ ਬੰਨ੍ਹਣ। ਲੇਟ ਹੀ ਸਹੀ, ਕਿਉਂਕਿ ਉਹਨਾਂ ਦਾ ਕਹਿਣਾ ਸੀਗਾ, ਉਹ ਬਾਹਰ ਸੀਗੇ ਤਾਂ ਹੁਣ ਛੁੱਟੀ ਆਏ ਨੇ, ਤਾਂ ਉਹ ਮੈਨੂੰ ਫੋਨ 'ਤੇ ਕਹਿੰਦੇ ਸੀ ਕਿ ਮੈਂ ਜਦੋਂ ਆਵਾਂਗਾ ਨਾ ਤਾਂ ਮੈਂ ਉਦੋਂ ਰੱਖੜੀ ਬੰਨ੍ਹਾਉਣੀ ਹੈ। ਤਾਂ ਕੋਈ ਗੱਲ ਨਹੀਂ, ਕਹਿੰਦੇ ਕਿ ਪੂਰਾ ਮਹੀਨਾ ਰੱਖੜੀ ਦਾ ਹੀ ਹੁੰਦਾ ਆ, ਤਾਂ ਮੈਨੂੰ ਲੇਟ ਬੰਨ੍ਹਦੀ ਮੈਂ। ਅਤੇ ਫਿਰ ਉਹਨਾਂ ਨੇ ਕਾਲ ਕੀਤੀ ਸੀ ਕਿ ਆ ਜਾਓ, ਅੱਜ ਮੈਨੂੰ ਰੱਖੜੀ ਬੰਨ੍ਹ ਜਾ ਕੇ। ਤਾਂ ਬਸ ਹੁਣ ਆਪਾਂ ਉੱਥੇ ਤਿਆਰ ਹੋ ਕੇ ਤਾਂ ਪਹੁੰਚ ਗਏ ਹਾਂ। Sister ਦੀ ਬੇਟੀ ਕਹਿੰਦੀ ਕਿ ਮੈਂ ਵੀ ਨਾਲ ਹੀ ਜਾਣਾ। ਬਿਸ਼ੂ ਕਹਿੰਦਾ ਕਿ ਜੇ ਇਹ ਜਾਏਗੀ ਤਾਂ ਹੀ ਮੈਂ ਜਾਣਾ ਹੈ, ਨਹੀਂ ਤਾਂ ਮੈਂ ਵੀ ਨਹੀਂ ਜਾਣਾ। ਫਿਰ ਆਪਾਂ ਦੋਨਾਂ ਨੂੰ ਲੈ ਲਿਆ ਨਾਲ, ਕਿਉਂਕਿ ਬਿਸ਼ੂ ਨੇ ਤਾਂ ਆਉਣਾ ਹੀ ਸੀਗਾ, ਉਹਨੂੰ ਵੀ ਨਾਲ ਹੀ ਲੈ ਲਿਆ। ਤਾਂ ਆਪਾਂ ਪਹੁੰਚ ਗਏ ਇੱਥੇ ਆਪਣੇ ਬ੍ਰਦਰ ਦੇ ghar, ਮੈਂ ਆਪਣੇ। ਅਤੇ ਇੱਥੇ ਆਪਾਂ ਬਸ ਵੀ ਉਹਨਾਂ ਦਾ ਬਿਸ਼ੂ ਨੇ ਉਹਨਾਂ ਦੇ ਬੇਟੇ ਦਾ ਲੈ ਲਿਆ ਬੋਰਡ। ਇੱਥੇ ਕਰਦੇ ਪਏ ਨੇ ਸ਼ਰਾਰਤਾਂ ਚੰਗੀਆਂ ਅਤੇ ਖੇਲਦੇ ਪਏ ਨੇ, ਮਤਲਬ ਲਿਖਦੇ ਪਏ ਨੇ ਬੱਚੇ ਆਪਣਾ। ਤਾਂ ਉੱਧਰ ਭਾਬੀ ਜੀ ਹੋਣੀ ਲੱਗੇ ਕਿਚਨ 'ਚ ਖਾਣਾ ਵਗੈਰਾ ਬਣਾਉਣ, ਅਤੇ ਮੈਂ ਕਿਹਾ ਪਹਿਲਾਂ ਆਪਾਂ ਰੱਖੜੀ ਵਗੈਰਾ ਬੰਨ੍ਹ ਆਈਏ। ਬੜਾ ਹੋਰ ਮੁਸ਼ਕਿਲ ਜਿਹਾ ਹੋਇਆ, ਕਿਉਂਕਿ ਉਸ ਦਿਨ ਨਾ sister ਵੀ ghar ਆਈ, ਉਹ ਵੀ ਬਿਨਾਂ ਦੱਸੇ ਆਈ, ਮਤਲਬ ਦੱਸਿਆ ਨਹੀਂ ਉਹਨੇ ਕਾਲ ਕਰਕੇ ਕਿ ਮੈਂ ਆਉਣ ਲੱਗੀ ਹਾਂ। ਤਾਂ ਆਪਾਂ ਉੱਧਰ ਤਿਆਰ ਵੀ ਹੋਏ ਸੀਗੇ, ਫਿਰ ਉਹ ਆ ਗਏ। ਫਿਰ ਮੰਮੀ ਡੈਡੀ ਨੇ ਵੀ ਜਾਣਾ ਸੀ ਨਾਲ, ਤਾਂ ਫਿਰ ਮੰਮੀ ਡੈਡੀ ਰਹਿ ਗਏ ghar ਹੀ, ਤਾਂ ਅਸੀਂ ਅਸੀਂ ਦੋਨੇ ਚਲੇ ਗਏ। ਤਾਂ ਇੱਥੇ ਮੈਂ ਰੱਖੜੀ ਬੰਨ੍ਹਦੀ ਪਈ ਆਪਣੇ ਬ੍ਰਦਰ ਦੇ। ਲੇਟ ਹੀ ਸਹੀ, ਲੇਕਿਨ ਜੋ ਅਗਰ ਦਿਲੋਂ ਹੋਵੇ ਨਾ ਅਟੈਚਮੈਂਟ, ਤਾਂ ਉਹਦੇ ਨਾਲ ਕੋਈ ਵੀ ਉਹ ਨਹੀਂ ਹੁੰਦਾ। ਤਾਂ ਬਸ ਇੱਥੇ ਰੱਖੜੀ ਬੰਨ੍ਹ ਦਿੱਤੀ। ਫਿਰ ਮੈਂ ਬੰਨਾਂਗੀ ਆਪਣੇ ਭਤੀਜੇ ਨੂੰ, ਫਿਰ ਭਾਬੀ ਜੀ ਨੂੰ, ਸਾਰਿਆਂ ਨੂੰ ਰੱਖੜੀ ਵਗੈਰਾ ਬੰਨਾਂਗੀ। ਅਤੇ ਖਾਣਾ ਵਗੈਰਾ ਅਸੀਂ ਪਹਿਲਾਂ ਹੀ ਖਾ ਲਿਆ। ਖਾਣਾ ਉਹਨਾਂ ਨੇ ਸਾਨੂੰ ਪਹਿਲਾਂ ਹੀ ਖਵਾ ਤਾ, ਕਹਿੰਦੇ ਰੱਖੜੀ ਆਪਾਂ ਬਾਅਦ ਵਿੱਚ ਬੰਨਾਂਗੇ, ਪਹਿਲਾਂ ਹੀ ਖਾਧਾ ਖਾਣਾ। ਕਾਫੀ ਕੁਛ ਬਣਾਇਆ ਸੀਗਾ ਉਹਨਾਂ ਨੇ, ਕਿਉਂਕਿ ਇੱਕ ਤਾਂ ਨਾ ਉਹ ਬਿਸ਼ੂ ਦੇ ਪਾਪਾ ਦੇ ਫਰੈਂਡ ਆ, ਤਾਂ ਮੇਰੇ ਮੈਂ ਉਹਨਾਂ ਨੂੰ ਰੱਖੜੀ ਬੰਨ੍ਹਦੀ ਹਾਂ ਮੈਂ, ਤਾਂ ਮਤਲਬ ਕਿ ਉਹਨਾਂ ਦੇ ਫਰੈਂਡ ਔਰ ਮੇਰੇ ਬ੍ਰਦਰ, ਮਤਲਬ ਕਿ ਕਾਫੀ ਵਧੀਆ ਰਿਸ਼ਤਾ ਆ, ਬਹੁਤ ਪੁਰਾਣਾ। ਤਾਂ ਚਲੋ ਜੀ, ਇੱਥੇ ਰੱਖੜੀ ਬੰਨ੍ਹ ਦਿੱਤੀ ਹੈ। ਤਾਂ ਉਹ ਵੀ ਨਾ ਸ਼ਰਮਾਂਦਾ ਹੈ, ਜਿੱਦਾਂ ਬਿਸ਼ੂ ਹੈ ਨਾ, ਇੱਦਾਂ ਹੀ ਉਹਨਾਂ ਦਾ ਬੇਟਾ ਆ, ਬਹੁਤ ਸ਼ਰਮਾਂਦਾ ਆ। ਸਕੂਲੋਂ ਆਇਆ ਸੀ ਤਾਂ ਆਉਂਦਾ ਹੀ ਨਹੀਂ ਸੀ ਪਿਆ ਅੱਗੇ ਅੱਗੇ, ਅਤੇ ਫਿਰ ਉਹਨੂੰ ਮੈਂ ਜ਼ਬਰਦਸਤੀ ਕਿਹਾ, ਮੈਂ ਕਿਹਾ ਆ ਜਾ ਆ ਜਾ, ਰੱਖੜੀ ਤਾਂ ਬੰਨ੍ਹਣੀ। ਕਿਉਂਕਿ ਇੱਥੇ ਭਾਵੇਂ ਇੰਨਾ ਰਿਵਾਜ਼ ਨਹੀਂ ਹੈਗਾ, ਲੇਕਿਨ ਆਪਾਂ ਨਾ ਰਾਜਸਥਾਨ ਰਹੇ ਹਾਂ। ਰਾਜਸਥਾਨ 'ਚ ਇੱਕ ਨਾ ਇੱਕ ਨਾ ਰਿਵਾਜ਼ ਹੁੰਦਾ ਸੀਗਾ ਕਿ ਨਾ ਭਾਬੀ ਦੀ ਰੱਖੜੀ ਸਗੋਂ ਪਹਿਲਾਂ ਬੰਨ੍ਹਦੇ ਸੀ ਲੋਕ, ਜਿੱਦਾਂ ਭਰਾ ਨੂੰ ਰੱਖੜੀ ਬੰਨ੍ਹਣੀ, ਲੇਕਿਨ ਪਹਿਲਾਂ ਭਾਬੀ ਨੂੰ ਬੰਨ੍ਹਣੀ, ਕਿਉਂਕਿ ਉੱਥੇ ਇਹ ਮੰਨਿਆ ਜਾਂਦਾ ਕਿ ਭਾਬੀਆਂ ਦੇ ਨਾਲ ਹੀ ਸਾਰਾ ਕੁਛ ਹੁੰਦਾ ਹੈ ਨਾ, ਪੇਕੇ ਹੁੰਦੇ ਆ ਸਭ ਕੁਛ ਹੀ। ਤਾਂ ਉਹ ਕੀ ਕਰਦੇ, ਭਾਬੀਆਂ ਨੂੰ ਰੱਖੜੀ ਪਹਿਲਾਂ ਬੰਨ੍ਹਦੇ ਸੀ। ਪਰ ਮੈਂ ਕਿਹਾ ਨਹੀਂ, ਮੈਂ ਪਹਿਲਾਂ ਬ੍ਰਦਰ ਨੂੰ ਬੰਨਾਂਗੀ, ਫਿਰ ਮੈਂ ਭਾਬੀ ਉਹਨਾਂ ਨੂੰ ਵੀ ਬੰਨ੍ਹ ਦਿੱਤੀ। ਬਿਸ਼ੂ ਇੱਥੇ ਮਜ਼ੇ ਲੈਂਦਾ ਪਿਆ ਕਿ ਮੰਮਾ ਕਿੱਦਾਂ ਰੱਖੜੀ ਬੰਨ੍ਹਦੇ ਪਏ ਆ।
ਤੇ ਨਾਲੇ ਨਾਲੇ ਆਪਾਂ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਵੀ ਕਰਦੇ ਪਏ। ਭਾਬੀ ਕਹਿੰਦੇ ਕਿ ਰੱਖੜੀ ਨਾ ਵਿੱਚ ਛ ਛੁੱਟਣੀ ਨਹੀਂ ਚਾਹੀਦੀ, ਮਤਲਬ ਕਿਸੇ ਵੀ ਸਾਲ। ਤਾਂ ਉੱਦਾਂ ਤਾਂ ਮੈਂ ਛੱਡਦੀ ਤਾਂ ਨਹੀਂ ਹੈਗੀ। ਤੇ ਚਲੋ ਜੀ, ਇੱਥੇ ਕਰਾ ਦਿੱਤਾ ਉਹਨਾਂ ਦਾ ਮੂੰਹ ਮਿੱਠਾ। ਫਿਰ ਆਪਾਂ ਰਵਾਨਗੀ ਕਰ ਦੇਣੀ ਹੈ ਘਰ ਨੂੰ, ਕਿਉਂਕਿ sister ਦੀ ਬੇਟੀ ਨੂੰ ਲੈ ਕੇ ਆਏ ਹਾਂ, ਉਹਨਾਂ ਨੇ ਵੀ ਵਾਪਸ ਘਰ ਜਾਣਾ, ਇੱਥੋਂ ਘਰ ਪਹੁੰਚਾਂਗੇ, ਫਿਰ ਉਸ ਤੋਂ ਬਾਅਦ ਉਹ ਆਪਣੇ ਘਰ ਜਾਊਗੀ। ਤੇ ਇੱਥੇ ਥੋੜ੍ਹੀ ਬਹੁਤੀ ਮਾਰ ਲਈ ਗੱਪ ਸ਼ੱਪ ਆਪਾਂ। ਇਹ ਬਹੁਤ ਟਾਈਮ ਤੋਂ ਇਹ ਮਤਲਬ ਕਿ ਮਤਲਬ ਕਿ ਕਾਫੀ ਟਾਈਮ ਬਾਅਦ ਮਿਲੇ ਸੀਗੇ ਮੇਰੇ ਹਸਬੈਂਡ ਅਤੇ ਮੇਰੇ ਬ੍ਰਦਰ ਆ ਜਿਹੜੇ, ਕਿਉਂਕਿ ਦੋਨੇ ਬਾਹਰ ਸੀਗੇ। ਫਿਰ ਦੋਨੇ ਮਤਲਬ ਕਿ ਇੱਕ ਜਣਾ ਕਿਧਰੇ ਹੋਰ ਚਲਾ ਗਿਆ, ਇੱਕ ਜਣਾ ਕਿਤੇ ਹੋਰ। ਹੁਣ ਇੱਥੇ ਆ ਕੇ ਤਾਂ ਹੁਣ ਦੁਬਾਰਾ ਇੱਕ ਦੂਜੇ ਨੂੰ ਮਿਲੇ ਆ। ਅਤੇ ਉਸ ਤੋਂ ਬਾਅਦ ਨਾ ਇਹਨਾਂ ਨੇ ਨਾ ਗਾਈਆਂ ਵੀ ਰੱਖੀਆਂ ਹੋਈਆਂ, ਹਵੇਲੀ ਵੀ ਇਹਨਾਂ ਦੀ। ਮੈਂ ਕਿਹਾ ਚਲੋ ਬੱਚਿਆਂ ਨੂੰ ਨਾ ਉਹ ਵੀ ਦਿਖਾਉਂਦੀ ਹਾਂ, ਕਿ ਬੱਚਿਆਂ ਨੂੰ ਅੱਜ ਕੱਲ੍ਹ ਨਹੀਂ ਪਤਾ ਹੁੰਦਾ, ਸ਼ਹਿਰਾਂ 'ਚ ਤਾਂ ਸਭ ਕੁਛ ਰਿਹਾ ਹੀ ਨਹੀਂ ਹੈਗਾ। ਅਤੇ ਫਿਰ ਨਾ ਭਾਜੀ ਲੈ ਗਏ ਹਸਬੈਂਡ ਨੂੰ ਪਰੇ ਦਿਖਾਉਣ ਵਾਸਤੇ ਕਿ ਇੱਧਰ ਸਾਡੇ ਕੋਈ ਫਰੈਂਡ ਆ ਪੁਰਾਣਾ, ਕੋਈ ਇਹਨਾਂ ਦੇ ਨਾਲ ਹੀ ਕੋਈ ਬਾਹਰ ਹੋਏਗਾ, ਅਤੇ ਉਹਨਾਂ ਦਾ ਘਰ ਇੱਧਰ ਸੀਗਾ, ਮਤਲਬ ਕਿ ਦੱਸਣ ਚੱਲ ਗਏ ਉਹਨਾਂ ਨੂੰ, ਹਸਬੈਂਡ ਨੂੰ ਲੈ ਗਏ ਨਾਲ। ਅਤੇ ਕਹਿੰਦੇ ਮੈਂ ਨਾ ਇਹਨੂੰ ਦਿਖਾ ਕੇ ਲਿਆਉਂਦਾ ਵਾਂ ਕਿ ਇੱਥੇ ਨਾ ਸਾਡਾ ਦੋਸਤ, ਯਾਰ ਦੋਸਤ ਉਹ ਵੀ ਇੱਧਰ ਰਹਿੰਦਾ ਹੁੰਦਾ ਸੀ, ਤਾਂ ਉਹਦਾ ਘਰ ਦਿਖਾ ਕੇ ਤਾਂ ਵਾਪਸ ਆ ਗਏ ਕਿ ਇੱਥੇ ਉਹਨਾਂ ਦਾ ਘਰ ਹੁੰਦਾ ਸੀ ਪਹਿਲਾਂ। ਫਿਰ ਬੱਚੇ ਬੜਾ ਖੁਸ਼ ਹੋਏ ਗਾਈਆਂ ਨੂੰ ਦੇਖ ਕੇ ਕਿ ਗਾਈਆਂ, ਘੋੜਾ ਵੀ ਰੱਖਿਆ ਹੋਇਆ ਸੀਗਾ। ਅਤੇ ਇਹ ਨਾ ਭਾਜੀ ਉਹਨਾਂ ਦੇ ਜਿਹੜੇ ਮਤਲਬ ਕਿ ਦਾਦਾ ਜੀ, ਦਾਦੀ ਜੀ ਨਾ ਉਹੀ ਕਰਦੇ ਆ, ਮਤਲਬ ਕਿ ਸਾਂਭਦੇ ਆ ਇਹਨਾਂ ਨੂੰ, ਗਾਈਆਂ ਵਗੈਰਾ ਨੂੰ। ਇਹ ਤਾਂ ਆਪ ਬਾਹਰ ਰਹਿੰਦੇ ਆ, ਹੁਣੇ ਆਏ ਆ ਛੁੱਟੀ। ਅਤੇ ਬਸ ਇੱਥੇ ਦੇਖ ਲਿਆ ਆਪਾਂ ਸਾਰਾ ਕੁਛ ਘੁੰਮ ਘੁੰਮ ਕੇ। ਥੋੜ੍ਹੀ ਜਿਹੀ ਜ਼ਿਆਦਾ ਜ਼ਿਆਦਾ ਮੈਨੂੰ ਟਾਈਮ ਨਹੀਂ ਲੱਗਾ, ਕਿਉਂਕਿ ਜਦੋਂ ਕਿਤੇ ਜਾਓ ਨਾ ਤਾਂ ਜ਼ਿਆਦਾ ਟਾਈਮ ਹੁੰਦਾ ਅਸੀਂ ਆਪਣੀਆਂ ਗੱਲਾਂ 'ਚ ਸਪੈਂਡ ਕਰੀਏ, ਮਿਲੇ ਹਾਂ, ਥੋੜ੍ਹੀ ਬਹੁਤੀ ਗੱਲਬਾਤ ਕਰ ਲਈ।